ਹਾਂਜੀ ਮਿੱਤਰੋ, ਬਹੁਤ ਭਰਾ ਪੁੱਛਦੇ ਰਹਿੰਦੇ ਆ ਕਿ ਪਸ਼ੂਆਂ ਦੇ ਵਿੱਚ ਬਚਤ ਹੈਗੀ ਆ ਜਾਂ ਨਹੀਂ ਹੈਗੀ, ਹਨਾ। ਤੇ ਅੱਜ ਆਪਾਂ ਵੱਡੇ ਭਰਾ ਕੋਲੇ ਆਪਣੇ ਕੋਲੇ ਪਹੁੰਚੇ ਆ ਤੇ ਆਹ ਤੁਸੀਂ ਦੇਖ ਸਕਦੇ ਹੋ ਭਰਾ ਨੇ ਆਹ ਸਾਰਾ ਜਿਹੜਾ ਸੈਟਅਪ ਨਵਾਂ ਬਣਾਇਆ ਤੇ ਬਹੁਤ ਸੋਹਣਾ ਬਣਿਆ ਦੇਖੋ। ਤੇ ਇੱਧਰ ਜਿਹੜੀ ਤਰਪਾਲ ਪਾਤੀ ਵੀ ਠੰਡ ਨਾ ਆਵੇ, ਪੂਰੀ ਗਰਮੈਸ਼ ਆਉਣਾ ਸੀ ਇੱਥੇ ਬੈਠੇ ਆ। ਤੇ ਇਹਦੇ ਕੋਲੇ ਭਰਾ ਕੋਲੇ ਛੇ ਸੱਤ ਨਗ ਹੋ ਗਏ ਹਨਾ।
ਹਾਂ ਬਈ,
ਇੱਧਰ ਦੋ ਆ ਬੈਠੇ, ਦੋ ਆ ਚਾਰ ਤੇ ਪੰਜ ਛੇ ਸੱਤ ਨਗ ਹੋ ਗਏ ਹਨਾ। ਤੇ ਕਿੰਨੇ ਟਾਈਮ 'ਚ ਹੋ ਗਏ ਇਹ ਤੇਰੇ ਕੋਲੇ ਸੱਤ ਨਗ?
ਇਹ ਯਾਰ ਦੋ ਹਜ਼ਾਰ ਤੇਈ ਦੇ ਵਿੱਚ ਰੱਖੀਆਂ ਸੀ ਆਪਾਂ ਮੱਝਾਂ, ਤੇਈ ਦੇ ਵੀ ਛੇਵੇਂ ਸੱਤਵੇਂ ਮਹੀਨੇ 'ਚ
ਤੇ ਚੌਵੀ, ਪੱਚੀ, ਛੱਬੀ, ਛੱਬੀ ਦਾ ਚੜ੍ਹਿਆ ਹੀ ਆ, ਦੋ ਕੁ ਸਾਲ ਹੋ ਗਏ, ਦੋ ਤਿੰਨ ਸਾਲ ਹੋ ਗਏ ਹਨਾ।
ਚੜੇ ਹੀ ਆ। ਹਾਂ, ਦੋ ਸਾਲ, ਦੋ ਸਾਲ ਹੋਏ ਆ ਮਸਾਂ ਜੀ।
ਤੇ ਆਪਾਂ ਪਹਿਲਾਂ ਮੱਝ ਬਈ ਆਹ ਲਿਆਂਦੀ ਸੀ, ਵੱਡੀ ਮੱਝ, ਇਹ ਲਿਆਂਦੀ ਸੀ ਤੋਕੜ ਗੱਭਣ ਹਰਿਆਣੇ ਦੇ ਵਿੱਚੋਂ।
ਆ ਲਿਆਂਦੀ ਸੀ ਵੱਡੀ। ਹਾਂ,
ਤੇ ਇਹਦੇ ਨਾਲ ਆਈ ਸੀ ਹੋ ਝੋਟੀ ਜਿਹੜੀ ਦੂਜੇ ਨੰਬਰ ਤੇ ਬੈਠੀ ਆ।
ਉਹ ਝੋਟੀ ਬੈਠੀ ਆਹ ਢਿੱਡ 'ਚ ਸੀ ਇਹਦੇ।
ਤੇ ਆਹ ਗੱਭਣ ਸੀਗੀ ਇਹ ਹਨਾ ਉਦੋਂ ਅੱਠ ਮਹੀਨਿਆਂ ਦੀ, ਆਹ ਢਿੱਡ 'ਚ ਸੀਗੀ।
ਹਾਂ, ਆ ਆਹ ਢਿੱਡ 'ਚ ਸੀ ਇਹਦੇ।
ਤੇ ਆਹ ਤੁਸੀਂ ਮੱਝ ਦੇਖੋ ਹੁਣ ਖੜੀ ਹੋਈ ਆ। ਇਹ ਉਦੋਂ ਆਪਾਂ ਲਿਆਂਦੀ ਸੀ ਛਿਆਸੀ ਹਜ਼ਾਰ ਦੀ, ਪਚਾਸੀ ਹਜ਼ਾਰ ਦੀ।
ਪਚਾਸੀ ਦੀ।
ਤੇ ਸਾਨੂੰ ਸਾਰੇ ਭਰਾ ਕਹਿੰਦੇ ਸੀ ਕਿ ਬਾਹਲੀ ਮਹਿੰਗੀ ਲਿਆਂਦੀ ਆ,
ਅਗਲਾ ਕਹਿੰਦੇ ਸੱਤਰ ਹਜ਼ਾਰ 'ਚ ਤੁਹਾਨੂੰ ਯਾਰ ਸੂਈ ਵੀ ਦਵਾ ਦਿੰਦੇ, ਫਲਾਨਾ ਦਵਾ ਦਿੰਦੇ, ਸੱਜਰ।
ਹਾਂ ਵੀ ਸੱਜਰ ਮਿਲ ਜੂ ਇੰਨੇ 'ਚ ਤਾਂ।
ਹਾਂ, ਪਹਿਲਣ।
ਹਾਂ ਕਹਿੰਦੇ ਸੀਗੇ ਵੀ ਸੱਜਰ ਮਿਲ ਜੂ ਇੰਨੇ 'ਚ ਹਨਾ।
ਹਾਂ
ਤੇ ਇਹ ਜਦੋਂ ਆਪਾਂ ਮੱਝ ਲਿਆਂਦੀ ਤੇ ਸਾਰਿਆਂ ਨੇ ਇਹ ਕਿਹਾ ਸਾਨੂੰ, ਤੇ ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਵੀ ਸਾਨੂੰ ਉਹਨਾਂ ਨੇ ਕਹਿ ਕੇ ਦਿੱਤਾ ਸੀ ਆਪਾਂ ਨੂੰ ਪੰਦਰਾਂ ਕਿੱਲੋ ਦੁੱਧ,
ਹਾਂ, ਵੀ ਪੰਦਰਾਂ ਸੋਲਾਂ ਦੀ ਗਾਰੰਟੀ ਆ।
ਹਾਂ ਵੀ ਪੰਦਰਾਂ ਸੋਲਾਂ ਦੀ ਗਾਰੰਟੀ ਆ, ਵੀ ਸੋਲਾਂ ਚੋਂ ਆਇਆ ਪੰਦਰਾਂ।
ਸੋਲਾਂ ਚੋਇਆ,
ਤੇ ਇਹਨੇ ਆ ਕੇ ਤੇਰੇ ਕੋਲੇ ਬਈ ਸਹੀ ਦੱਸੀ ਕਿੰਨਾ ਦੁੱਧ ਦਿੱਤਾ ਸੀ?
ਅਠਾਰਾਂ ਅਠਾਰਾਂ ਤੋਂ ਉੱਨੀ ਦੇ ਵਿੱਚ ਦਿੱਤਾ ਬਈ।
ਅਠਾਰਾਂ ਉੱਨੀ ਕਿੱਲੋ ਹਨਾ।
ਹਾਂ
ਤੇ ਆਹ ਕੱਟੀ ਆ ਗਈ ਮਗਰ ਹਨਾ, ਢਿੱਡ 'ਚ ਸੀ ਕੱਟੀ, ਇਹ ਤਿਆਰ ਹੋ ਗਈ।
ਤੇ ਹਾਂ, ਇਹ ਉਦੋਂ ਢਿੱਡ 'ਚ ਸੀਗੀ ਹਾਂ।
ਚਲੋ ਹੁਣ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਗੱਭਣ ਆ। ਤੇ ਫਿਰ ਬਾਈ ਨੇ ਉਸ ਦੁੱਧ ਪਾ ਕੇ ਤੇ ਆਹ ਝੋਟੀ ਲੈ ਲਈ ਹਨਾ, ਇਹੀ ਲੈਤੀ ਸੀ ਹਨਾ, ਇਹ ਰਾਜਸਥਾਨ ਚੋਂ ਲਿਆਂਦੀ ਸੀ।
ਹਾਂ ਇਹ ਹਾਂ ਇਹ ਰਾਜਸਥਾਨ ਚ ਲਿਆਂਦੀ।
ਇਹ ਵੀ ਸੂਈ ਸਵਾਈ ਸੀ ਉਦੋਂ।
ਹਾਂ, ਇਹ ਸੂਈ ਸਵਾਈ ਲਿਆਂਦੀ ਸੀ।
ਇਹਨੇ ਕਿੰਨਾ ਦੁੱਧ ਦਿੱਤਾ ਸੀ?
ਇਹਨੇ ਦਿੱਤਾ ਚੌਦਾਂ ਲੀਟਰ ਬਈ।
ਚੌਦਾਂ ਲੀਟਰ। ਤੇ ਬਾਈ ਨੇ ਦੁੱਧ ਪਾਉਣ ਨਾਲ ਨਾਲ ਤੇ ਉਹ ਪਰਾਂ ਵੈੜ ਬੈਠੀ ਇੱਕ ਉਹ ਲੈ ਲਈ, ਠੀਕ ਹੈ। ਤੇ ਨਾਲ ਮੁੜ ਕੇ ਆ ਜਿਹੜਾ ਐਡਾ ਸੈੱਡ ਤੁਸੀਂ ਦੇਖਦੇ ਹੋ, ਇਹ ਸਾਰਾ ਤਿੰਨ ਲੱਖ ਸਾਰਾ ਇਹ ਮੱਝਾਂ ਦੇ ਸਿਰ ਤੋਂ ਲਾਇਆ ਤੂੰ, ਠੀਕ ਹੈ।
ਤਿੰਨ ਲੱਖ ਰੁਪਈਆ ਇਹ ਤੇ ਲਾਇਆ ਜਮਾ ਜਮਾ ਬਈ।
ਤੇ
ਇੱਥੇ ਤਾਂ ਯਾਰ ਬੇਰੀ ਹੁੰਦੀ ਸੀ ਬਾਈ ਯਾਰ, ਇੱਥੇ ਆ ਮਗਰ ਊਟ ਪਟਾਂਗ ਉਗਰਿਆ ਬਸ।
ਹਾਂ ਆਹ ਸਾਰਾ ਵਿਹਲਾ ਥਾਂ ਸੀਗਾ ਆਹ ਸਾਰਾ।
ਹੂੰ
ਤੇ ਹੁਣ ਬਾਈ ਨੇ ਉਧਰ ਮੂਹਰੇ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਹਰ, ਫਿਰ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ, ਫਿਰ ਤੁਹਾਨੂੰ ਦਿਖਾ ਦਈਏ। ਆਹ ਦੇਖੋ ਆਹ ਜਿਹੜਾ ਸਾਰਾ ਕੁਝ ਬਾਈ ਨੇ ਬਣਾਇਆ, ਇਹ ਸਾਰਾ ਪਸ਼ੂਆਂ ਦੇ ਸਿਰ ਤੋਂ ਬਣਾਇਆ। ਤੇ ਆਹ ਦੇਖੋ ਨਾਰਮਲ ਬਾਈ ਕਿਸਾਨ ਭਰਾ ਗਾ ਆਪਣੇ ਵਾਂਗੂ, ਸਿਰਫ ਡੇਢ ਕਿੱਲਾ ਪੈਲੀ ਦਾ, ਕੋਈ ਬਾਹਲੀ ਜ਼ਮੀਨ ਜਾਇਦਾਦ ਨਹੀਂ ਗੀ ਵੀ ਉਹਦੇ ਸਿਰ ਤੇ ਆ, ਤੇ ਇਹ ਸਾਰਾ ਪਸ਼ੂਆਂ ਦੇ ਸਿਰ ਤੋਂ ਹੀ ਖਰਚਾ ਕਰਿਆ। ਆਹ ਦੇਖੋ ਤੁਸੀਂ ਇੱਧਰ ਸੈਟਅਪ ਕਿੰਨਾ ਤੇ ਬਾਈ ਕਿਵੇਂ ਲੱਗਿਆ ਤੈਨੂੰ ਪਸ਼ੂਆਂ ਦਾ ਕੰਮ?
ਇਹਦਾ ਬਾਈ ਬੜਾ ਵਧੀਆ ਨਜ਼ਾਰਾ ਯਾਰ।
ਠੀਕ ਹੈ, ਬਚਤ ਹੈਗੀ ਆ ਕਿ ਨਹੀਂ ਹੈਗੀ?
ਨਹੀਂ ਨਹੀਂ ਪੂਰੀ ਆ ਯਾਰ। ਮੈਂ ਟਰੱਕ ਸੀਗੇ ਪਹਿਲਾਂ ਆਪਣੇ ਕੋਲੇ, ਤੇ ਜੇ ਨਾ ਬਚਤ ਹੁੰਦੀ ਮੈਂ ਤਾਂ ਸਮਝਦੀ ਟਰੱਕ ਇੱਕ ਹੋਰ ਲੈ ਲੈਂਦਾ।
ਹਾਂ ਹਾਂ
ਟਰੱਕ ਤੇ ਚੌਵੀ ਘੰਟੇ ਸਿਰ ਦਰਦੀ ਆ, ਇਹਦੇ ਅਸੀਂ ਤੜਕਿਓਂ ਸਮਝ ਲਾ ਵੀ ਆਪਾਂ ਨੌ ਵਜੇ ਵਿਹਲੇ ਹੋ ਜਾਂਦੇ ਆ।
ਹਾਂ ਹਾਂ ਹਾਂ। ਹੁਣ ਤੂੰ ਵਿਹਲਾ ਵਿਹਲਾ ਰਜਾਈ 'ਚ ਬੈਠਾ ਟੌਰ ਨਾਲ।
ਹੁਣ ਢਾਈ ਤਿੰਨ ਵਜੇ ਉੱਠਾਂਗੇ, ਉਦੋਂ ਵੱਧ ਤੋਂ ਵੱਧ ਘੰਟੇ 'ਚ ਪੱਠੇ ਪਾ ਕੇ ਸਾਰਿਆਂ ਨੂੰ ਫਿਰ ਫਿਰ ਵਿਹਲੇ ਛੇ ਵਜੇ ਤੱਕ ਬਸ।
ਹਾਂ, ਉਦੋਂ ਉੱਠਣਾ। ਹਾਂ, ਫੇਰ ਰਜਾਈ 'ਚ ਵੜ ਜਾਣਾ, ਠੰਡ ਦਾ ਵੀ ਨਹੀਂ ਕੋਈ ਫਿਕਰ।
ਇਹ ਬਾਈ ਐਂ ਕਰਿਆ ਸੀ ਆਪਾਂ, ਜਿਵੇਂ ਹੁਣ ਅੱਗੇ ਨਾ ਪਸ਼ੂ ਆਪਣੇ ਬੰਨੀ ਰੱਖੀ ਦੀ ਸੀ, ਹੁਣ ਕੀ ਕਰੀਦਾ, ਜਿਵੇਂ ਆ ਇੱਥੇ ਮਾੜਾ ਜਿਹਾ ਨਾ ਉਹ ਕਰ ਦਈਦਾ, ਊਂ ਡੰਡਾ ਜਿਹਾ ਲਾ ਦਈਦਾ, ਇੱਧਰ ਖੁੱਲੇ ਛੱਡ ਦਈਦੇ ਆ।
ਹਾਂ ਹਾਂ ਹਾਂ, ਠੀਕ ਆ ਵੀ ਇੱਥੇ ਟੰਬਾ ਲਾ ਕੇ ਇੱਧਰ ਖੁੱਲੇ।
ਇਹਦੇ ਚ ਆਪੇ ਢੁੱਡ ਮਾਰੀ ਜਾਂਦੇ ਢੁੱਡਾ ਢਾਡਾ ਜੀਆਂ ਸਿੰਗ ਸੁੰਗ ਜਿਹਾ ਖੁਰਕ ਜੀ ਕਰੀ ਜਾਂਦੇ ਆ, ਆਪ ਹੀ ਹੰਭ ਕੇ ਦਸ ਪੰਦਰਾਂ ਮਿੰਟਾਂ 'ਚ ਮੁੜ ਕੇ ਬਹਿ ਜਾਂਦੇ ਆ।
ਹਾਂ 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 ਹਾਂ, ਠੀਕ ਆ।
ਤੇ ਹੁਣ ਜਿਹੜਾ ਕੋਈ ਛੱਡਾਂਗੇ ਉਹ ਇਹੋ ਜਿਹੇ ਹੰਭੇ ਹੁੰਦੇ, ਸਿੱਧਾ ਪਾਣੀ ਪੀਣਗੇ, ਪਾਣੀ ਪੀ ਕੇ ਸਿੱਧਾ ਖੁਰਨੀ ਤੇ ਜਾਣਗੇ, ਨਾ ਕੋਈ ਖਿੱਚੇ ਨਾ ਕੋਈ ਕੁਛ ਨਹੀਂ।
ਹਾਂ ਹਾਂ, ਠੀਕ ਆ ਠੀਕ ਆ ਵੀ ਆਹ ਵਧੀਆ ਕੱਚਾ ਥਾਂ ਤੇ ਮਿੱਟੀ ਆ, ਇੱਥੇ ਲੇਟ ਲੈਂਦਾ ਆਪਦਾ ਮਸਤੀ ਮਾਰਦੇ ਹਨਾ।
ਹਾਂ, ਮਸਤੀ ਮਾਰੀ ਜਾਂਦੇ ਆ ਬਸ।
ਤੇ ਵੀ ਇਹ ਦੱਸ ਭਰਾ ਵੀ ਜੇ ਕਿਸੇ ਨੇ ਹੁਣ ਪਸ਼ੂ ਰੱਖਣੇ, ਜਿਵੇਂ ਨਵੇਂ ਮੁੰਡੇ ਹੁਣ ਬਹੁਤ ਪਸ਼ੂ ਰੱਖਣ ਦੇ ਸੌਕਾਂ ਸ਼ੌਂਕੀ ਆ, ਤੇ ਉਹ ਰੱਖਣ ਕਿ ਨਾ ਰੱਖਣ, ਬਚਤ ਹੈਗੀ ਆ?
ਹਾਂ ਬਈ, ਹਾਂ ਯਾਰ ਬਾਈ ਸਾਰਾ ਕੁਛ ਹੀ ਫਾਇਦੇ 'ਚ ਆ।
ਹੂੰ ਹੂੰ
ਹੁਣ ਆਪਾਂ ਪਚਾਸੀ ਹਜ਼ਾਰ 'ਚ ਤੁਹਾਨੂੰ ਦਿਖਾਇਆ ਵੀ ਆਪਾਂ ਮੱਝ ਲਿਆਂਦੀ ਸੀ, ਤੂੰ ਨਾਲ ਹੀ ਸੀ।
ਹੂੰ ਹਾਂ ਹਾਂ
ਇੱਕ ਉਦੋਂ ਕੱਟੀ ਸੀ ਉਹ ਛੋਟੀ ਜੀ, ਸੱਤ ਅੱਠ ਦਾ ਸਾਲ ਦੀ ਹੋਊਗੀ ਚੱਲ।
ਹਾਂ ਹਾਂ ਹਾਂ
ਨਾਲੇ ਤਾਂ ਹੁਣ ਪਚਾਸੀ ਹਜ਼ਾਰ ਦੇ ਵਿੱਚ ਹੁਣ ਉਹਦੇ ਨਾਲ ਦੀ ਜਿਹੜੀ ਉਹ ਕੱਟੀ ਆਈ ਸੀ ਉਹ ਸੂਈ ਵੀ ਆ, ਨਾਲੇ ਆਹ ਦੂਜੀ ਉਹਦੀ ਕੱਟੀ ਜਿਹੜੀ ਢਿੱਡ 'ਚ ਸੀ ਇਹ ਵੀ ਹੁਣ ਬਣੀ ਵੀ ਆ, ਉਹ ਬਣ ਗਈ।
ਹਾਂ ਹਾਂ ਹਾਂ।
ਹੁਣ ਨਗ ਵੇਖੋ ਵੀ ਅੱਜ ਘੱਟੋ ਘੱਟ ਮੇਰੇ ਕੋਲ ਹਾਂ
ਇਹ ਤਿੰਨ ਨਾਗ ਹੋ ਗਏ ਤੇਰੇ ਕੋਲ, ਚਾਰ, ਇੱਕ ਉਹ ਸੂਪੀ ਝੋਟੀ ਜਿਹੜੀ ਨਾਲ ਆਈ ਸੀ।
ਹਾਂ ਸੂਪੀ ਚਾਰ ਹੋ ਗਏ।
ਹਾਂ ਹਾਂ
ਜੇ ਆਪਾਂ ਤੂੰ ਬਾਹਲਾ ਨੀਗਾ, ਇੱਕ ਵੀਹ ਵੀਹ ਕੋਈ ਰੱਖ ਲਾ, ਤਿੰਨੇ ਮਾਵਾਂ ਧੀਆਂ ਕਿੰਨੇ ਦੀਆਂ ਗਾਵਾਂ, ਤੇ ਇੰਨਾ ਕੋਈ ਦੁਬਈ 'ਚ ਜਾ ਵੜੇ ਜਾਂ ਕਿਤੇ ਜਾ ਵੜੇ, ਤੇ ਇੰਨੇ ਰੁਪਈਏ ਮੰਨ ਲਾ ਵੀ ਆਪਾਂ ਨੂੰ ਫੇਰ ਵੀ ਬਣਾ ਕੇ ਦਿਖਾ ਦੇ ਦੋ ਸਾਲਾਂ 'ਚ ਸਾਢੇ ਤਿੰਨ ਚਾਰ ਲੱਖ ਰੁਪਈਆ ਬਣ ਜੂ ਵਧਗਾ।
ਹਾਂ ਹਾਂ ਹਾਂ। ਵੇਲਾ ਵੀ ਤਿੰਨ ਚ। ਹੂੰ ਹਾਂ, ਇੰਨੇ ਚੋਂ ਵੀ ਜੇ ਚਾਰ ਪੰਜ ਪਸ਼ੂ ਵੀ ਰੱਖਦਾ ਬੰਦਾ, ਤੀਹ ਚਾਲੀ ਹਜ਼ਾਰ ਰੁਪਏ ਮਹੀਨੇ ਦਾ ਆਰਾਮ ਨਾਲ ਬਚਦਾ।
ਮੈਂ ਕਹਿੰਦਾ ਬਾਈ ਐਤਕੀ ਨਾ ਮੈਂ ਹਜੇ ਮੋੜੀ ਆ ਨਾ, ਖੋਏ ਵਾਲੇ ਇੰਨੇ ਆਉਂਦੇ ਆ ਪਿਓਰ ਵੀ ਆ ਬਾਈ ਅੱਸੀ ਰੁਪਈਏ ਦੇ ਹਿਸਾਬ ਨਾਲ ਭਾਵੇਂ ਸਾਨੂੰ ਪੈਸੇ ਫੜ ਲਾ, ਆ ਸਾਨੂੰ ਇੰਨਾ ਦੁੱਧ ਦੇ ਦੇ, ਆ ਸਾਨੂੰ ਇੰਨਾ ਦੇ ਦੇ, ਹਜੇ ਪੂਰਾ ਨਹੀਂ ਆਉਂਦਾ।
ਹਾਂ ਹਾਂ ਹਾਂ, ਦੁੱਧ। ਹਾਂ
ਵੇਖ ਲੈ ਨਾਲੇ ਤਿੰਨ ਮੱਝਾਂ ਦੁੱਧ ਦਿੰਦੀਆਂ, ਵੀ ਪੂਰਾ ਫਾਇਦੇਮੰਦ ਆ ਜਿੰਨਾ ਕਹਿ ਦੇ, ਪਰ ਮਿਹਨਤ ਆ ਥੋੜ੍ਹੀ ਜਿਹੀ।
ਹਾਂ ਹਾਂ, ਠੀਕ ਆ ਬਈ, ਠੀਕ ਆ ਬਈ। ਲਓ ਵੀ ਮਿੱਤਰੋ, ਜੇ ਤੁਸੀਂ ਵੀ ਪਸ਼ੂ ਰੱਖਣੇ ਆ ਤਾਂ ਜ਼ਰੂਰ ਰੱਖੋ, ਤੇ ਬਾਈ ਬਹੁਤ ਵਧੀਆ ਫਾਇਦਾ ਗਾ ਜੇ ਤੁਸੀਂ ਵਧੀਆ ਆਪਦੇ ਹਿਸਾਬ ਕਿਤਾਬ ਨਾਲ ਕੰਮ ਕਰੋਗੇ, ਕੋਈ ਨੁਕਸਾਨ ਨਹੀਂ ਇਹਦੇ ਵਿੱਚ। ਕਿਉਂ ਜੇ ਖੇਤੀ ਆ, ਖੇਤੀ ਦੇ ਵਿੱਚ ਤਾਂ ਹੁਣ ਜਿਵੇਂ ਆਪਾਂ ਨੂੰ ਪਤਾ ਹੀ ਆ ਕਿ ਝੋਨਾ ਜਿਹੜਾ ਪਿੱਛੇ ਘਟ ਗਿਆ, ਉਦੋਂ ਕਿੰਨਾ ਨੁਕਸਾਨ ਹੋ ਗਿਆ ਹਨਾ। ਤੇ ਪਸ਼ੂਆਂ ਦੇ ਵਿੱਚ ਜੇ ਕੋਈ ਪਰਮਾਤਮਾ ਕਰਦਾ ਨੁਕਸਾਨ ਹੁੰਦਾ, ਕਈ ਵਾਰ ਇੱਕ ਅੱਧੇ ਪਸ਼ੂ ਦਾ ਹੋਊਗਾ, ਸਾਰੇ ਪਸ਼ੂਆਂ ਦਾ ਨੁਕਸਾਨ ਨਹੀਂ ਹੋਣਾ ਹਨਾ।
ਨਾਲੇ ਬਾਈ ਵਰਗਿਆਂ ਨੂੰ ਕਹ ਖੋਆ ਘਰੇ ਖਾਣ ਨੂੰ
ਹਾਂ, ਘਰ ਦਾ ਖੋਆ ਤੇ ਘਰ ਦੀ ਦਹੀਂ ਲੱਸੀ, ਹਾਂ ਆਮ।
ਪਿਆਰ, ਦਹੀਂ ਲੱਸੀ ਆਮ, ਸਰਪੇਟੇ ਦੁੱਧ ਤੋਂ ਬਚੋ।
ਲਓ ਬਈ, ਵੀਡੀਓ ਹੋਰ ਵੀ ਨਵੇਂ ਕਿਸਾਨ ਭਰਾਵਾਂ ਨਾਲ ਜਰੂਰ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।